ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਆ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਆਪਣਾ ਬੀਜ ਬਿਜਾਈ ਦਾ ਕੰਮ ਗਿਆ ਨਿਬੜ ਤੇ ਹੁਣ ਛੱਡਤਾ ਜੀ ਕਣਕ ਨੂੰ ਪਾਣੀ। ਸਵੇਰੇ ਸਵੇਰੇ ਦੇਖੋ ਜੀ ਕਿੱਦਾਂ ਧੁੰਦ ਧੁੰਦ ਜਿਹੀ ਵਾਲਾ ਮੌਸਮ ਬਣਿਆ ਵਾ ਤੇ ਬਾਕੀ ਨਾਲ ਦੀ ਨਾਲੇ ਧੁੱਪ ਵੀ ਚੜ੍ਹ ਗਈ, ਨਿਕਲਿਆ ਸੂਰਜ ਵੀ। ਤੇ ਆਹ ਚੱਲਦਾ ਜੀ ਆਪਣਾ ਕੰਮ, ਕਿਆਰਾ ਆਪਣਾ ਭਰਨੇ ਵਾਲਾ ਏ ਤੇ ਬਾਕੀ ਉੱਧਰਲੀ ਸਾਈਡ ਅਸੀਂ ਭਰਤਾ ਤਾ ਸਾਰਾ। ਤੇ ਨਾਲ ਦੀ ਨਾਲੇ ਦਿਖਾਉਂਦੇ ਜੀ ਤੁਹਾਨੂੰ ਮਸਰੀ ਆਪਣੀ, ਤੇ ਮਸਰੀ ਦਾ ਜੰਮ ਵੀ ਦਿਖਾਉਂਦੇ ਐਨ। ਹੁਣ ਤਾਂ ਪੂਰੀ ਲੱਗ ਪਈ ਹਰਿਆਈ ਮਾਰਨ ਮਸਰੀ ਵੀ, ਉਹ ਵੀ ਦਿਖਾਉਂਦੇ ਜੀ ਤੁਹਾਨੂੰ ਜਾ ਕੇ ਉੱਧਰਲੀ ਸਾਈਡ। ਤੇ ਕੱਲ੍ਹ ਉੱਧਰ ਮੋਟਰ ਚਲਾਈ ਤੀ, ਇੱਧਰ ਵਾਲਾ ਨੱਕਾ ਨਹੀਂ ਤਾਂ ਬੰਦ ਕੀਤਾ ਭਰਾ ਨੇ, ਜਵੀ ਦਾ ਕਿਆਰਾ ਜਿਹਾ ਭਰਿਆ ਤਾ, ਤਾਂ ਕਰਕੇ ਆਹ ਰਹਿ ਗਈ ਤੀ ਵਿੱਚ ਵਿੱਚ, ਆਹ ਧਲੀਆਂ ਜਿਹੀਆਂ ਦਿਖਦੀਆਂ ਸੀ ਤਿੰਨ ਚਾਰ ਕੁ, ਫਿਰ ਦੁਬਾਰੀ ਕਿਆਰਾ ਭਰਨਾ ਪਿਆ ਇਹ। ਇਹਨੂੰ ਤਾਂ ਬਹੁਤਾ ਉਹ ਵੀ ਨਹੀਂ ਹੈਗਾ ਜੀ, ਕਿਉਂਕਿ ਇਹ ਰੇਤਾ ਹੀ ਹੈ। ਆਹ ਦੇਖੋ ਜੀ, ਕਿਆਰੇ ਐ ਸੁੱਕ ਜਾਂਦੇ, ਵੱਤ ਵੀ ਨਾਲ ਆ ਜਾਂਦੇ ਆ। ਦੇਖੋ ਜੀ, ਪੈਰ ਵੀ ਨਹੀਂ ਗੱਡਦਾ ਹੈਗਾ, ਪਾਣੀ ਲੱਗਿਆ ਵਾ। ਤੇ ਮਸਰੀ ਦੇਖੋ ਜੀ, ਐਨ ਮਾਰਦੀ ਹਰਿਆਈ। ਪਾਣੀ ਅਸੀਂ ਲਾਇਆ ਨਹੀਂ ਹੈਗਾ ਜੀ ਇਹਨੂੰ, ਕਹਿੰਦੇ ਜੇ ਪਾਣੀ ਲਾਏ ਤੇ ਫਿਰ ਮਰ ਜਾਂਦੀ ਮਸਰੀ, ਪਾਣੀ ਘੱਟੇ ਮੰਗਦੀ ਇਹ। ਤੇ ਆਹ ਵੱਟ ਪਰ ਸਲਾਬ ਜਿਹੀ ਹੈ ਚੜ੍ਹੀ ਵੀ, ਤੇ ਆਹ ਨਾਲੇ ਪਤਾ ਲੱਗ ਜਾਣਾ ਜੀ ਇੱਧਰ ਵਾਲੀ ਮਸਰੀ ਨੂੰ, ਆਹ ਨਾਲ ਨਾਲ ਵੀ ਮਸਰੀ ਹੈ। ਇੱਧਰ ਅਸੀਂ ਪਾਣੀ ਲਾ ਤਾ ਕਿਉਂਕਿ ਇੱਧਰ ਕਣਕ ਤੀ, ਫਿਰ ਕਿਆਰਾ ਪਿਆ ਵਾ ਤਾ, ਇੱਧਰ ਵਾਲੀ ਨੂੰ ਨਹੀਂ ਪਾਣੀ ਲਾਇਆ ਹੈਗਾ। ਤੇ ਬਾਕੀ ਦੇਖ ਲਓ ਜੀ ਜੰਮ ਐਨ ਵਧੀਆ ਜੀ, ਮਸਰੀ ਖੜ੍ਹੀ ਪੂਰੀ। ਆ ਵਿੱਚ ਵਿੱਚ ਕਿਤੇ ਕਿਤੇ ਕਣਕ ਦਾ ਹੈਗਾ ਜੀ ਦਾਣਾ ਜਿਹਾ ਜੰਮਿਆ ਵਾ, ਤੇ ਬਾਕੀ ਹੋਰ ਤਾਂ ਘਾਹ ਕੱਖ ਹੈ ਨਹੀਂ ਹੈਗਾ। ਤੇ ਮਸਰੀ ਤਾਂ ਖੜ੍ਹੀ ਇੱਕ ਨੰਬਰ ਐਨ। ਤੇ ਲੋ ਜੀ, ਚੱਲਦੇ ਆ ਕੰਮ ਕਾਰ। ਆਹ ਦੇਖੋ ਜੀ, ਜਿਹੜੇ ਜਾਨਵਰ ਕਰਦੇ ਸੀ ਨੁਕਸਾਨ ਕਣਕ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਗਾਈਆਂ ਆਈਆਂ ਵਾ ਰਾਤ ਦੀਆਂ। ਦੇਖੋ ਜੀ, ਕਣਕ ਖਾਧੀ ਵੀ ਉੱਪਰ ਤੇ।
ਇਹ ਨੁਕਸਾਨ ਕਰਦੀਆਂ। ਦੇਖੋ ਜੀ, ਵਿੱਚ ਵਿੱਚ ਕਈ ਜਗ੍ਹਾ ਤੇ ਖਾਧੀ ਵੀ, ਇੱਥੇ ਕੁ ਨੂੰ ਕਣਕ, ਉੱਧਰ ਵੀ ਖਾਧੀ ਵੀ ਹੈ। ਤੇ ਇੱਧਰ ਨਾਲ ਤੇ ਮੁੜ ਕੇ ਗਈਆਂ ਵਾ ਗਾਈਆਂ। ਜ਼ਿਆਦਾ ਕਰੰਟ ਲੱਗਿਆ ਹੋਣਾ ਜੀ ਇੱਧਰ ਝਟਕਾ, ਤਾਂ ਹੀ ਮੁੜ ਗਈਆਂ। ਇਹ ਨੁਕਸਾਨ ਕਰਦੇ ਜੀ ਵੱਧ ਜਾਨਵਰ, ਕਿਉਂਕਿ ਜਦ ਅਸੀਂ ਲਾਏ ਵੇ ਨਹੀਂ ਤਾਂ ਨਾ ਜੀ ਤਾਰ ਆਹ ਲੱਗੀ ਹੁੰਦੀ ਆ ਸਾਡੇ, ਤਾਂ ਸਾਡਾ ਆਹ ਇੱਕ ਕਿਆਰਾ ਤਾਂ ਐਨ ਲੱਗਿਆ ਬੰਦਾ ਨਾਲ, ਉਹ ਸਿਰੇ ਤੱਕ 1.5 ਕਿੱਲੇ ਦੀ ਲਾਮ ਹੈ ਜੀ ਇਹ। ਸਾਰਾ ਹੀ ਕਿਆਰਾ ਹਰੇਕ ਸਾਲ ਖਾ ਹੁੰਦਾ ਤਾ ਇਹ। ਹੁਣ ਅਸੀਂ ਆਰਾਮ ਕੀਤਾ ਜੀ ਇੱਕ ਵਾਰ। ਚਲੋ, ਬਹੁਤੀ ਮਹਿੰਗੀ ਵੀ ਨਹੀਂ ਹੈਗੀ ਜੀ ਮਸ਼ੀਨ, 3000 ਦੀ ਮਸ਼ੀਨ ਹੈ ਝਟਕੇ ਵਾਲੀ। ਤੇ ਆਪਣੀ 8.5 ਕਿੱਲਿਆਂ ਪਰ ਹੀ ਬਾਉਂਡਰੀ ਘੁਮਾਈ ਵੀ, ਤਾਰ ਅਸੀਂ ਆਪਣੀ ਲਿਆ ਕੇ ਲਾਈ ਤੀ। ਤਾਰ ਵੀ ਬਹੁਤੀ ਮਹਿੰਗੀ ਨਹੀਂ, 400-500 ਦੀ ਤਾਰ ਆ ਗਈ ਤੀ। ਬਾਕੀ ਆਹ ਜਿਹੜੀਆਂ ਗੁੱਲੀਆਂ ਜਿਹੀਆਂ ਲਾਈਆਂ ਵਾ ਜੀ ਆਹ ਥੰਮੀਆਂ ਨਾਲ, ਇਹ 5 ਕੁ ਰੁਪਈਏ ਦੀ ਇੱਕ ਗੁੱਲੀ ਜੀ ਆਂਦੀ। ਬੜੀ ਹੈ, 50-60 ਗੁੱਲੀਆਂ ਹੋਣੀਆਂ ਜੀ ਲੱਗੀਆਂ ਵਾ। ਉਹੀ ਮੰਨ ਕੇ ਚੱਲੋ ਜੀ ਆਪਣਾ 4000 ਚ ਸਾਰਾ 8.5 ਕਿੱਲੇ ਕਲੀਅਰ ਹੋ ਗਏ ਤੇ ਆਪਣੇ। ਤੇ ਇਹਦਾ ਹੁਣ ਆਰਾਮ ਹੈ ਜੀ ਕੀਤਾ ਵਾ ਆਪਣਾ। ਤੇ ਕਿਉਂਕਿ ਇਹ ਕਣਕ ਨੂੰ ਲੋੜ ਪੈਣੀ, ਉਹਦੇ ਬਾਅਦ ਬਰਸਾਤ 'ਚ ਤਾਂ ਲੋੜ ਹੀ ਨਹੀਂ ਹੈਗੀ, ਬੂਟੇ ਵੀ ਬੜੇ ਹੋਣੇ ਬਰਸਾਤ 'ਚ। ਤੇ ਬਾਕੀ ਤਕਰੀਬਨ ਮਾਰਚ ਮਹੀਨੇ ਤੱਕ ਇਹ ਤਾਰ ਚੱਲਦੀ, ਉਹਦੇ ਬਾਅਦ ਤਾਂ ਤਾਰ ਬੰਦ ਕਰ ਦਿੰਦੇ, ਕਿਉਂਕਿ ਫਿਰ ਕਣਕਾਂ ਪੱਕ ਜਾਂਦੀਆਂ, ਅੱਗ ਉੱਗ ਲੱਗਣ ਦਾ ਵੀ ਡਰ ਹੁੰਦਾ। ਆਹ ਦੇਖੋ ਜੀ ਕਿੰਨੀ ਕਣਕ ਖਾਧੀ ਵੀ, ਇੱਥੇ ਵੀ ਮਾਰਿਆ, ਮੂੰਹ ਮਾਰਿਆ ਵਾ ਕਿਤੇ ਕਿਤੇ। ਇੱਧਰ ਨੂੰ ਗਈਆਂ ਵਾ ਨਾਲ ਨਾਲ ਮੂੰਹ ਮਾਰਦੀਆਂ ਸਾਰਾ ਹੀ। ਇਹ ਨੁਕਸਾਨ ਵੱਧ ਕਰਦੇ। ਜੇ ਹਜੇ ਤਾਂ ਕਣਕ ਨੂੰ ਇਹਨੂੰ ਪਾਣੀ ਨਹੀਂ ਹੈਗਾ ਲੱਗਿਆ ਵਾ ਜੀ। ਜੇ ਪਾਣੀ ਲੱਗਿਆ ਹੁੰਦਾ ਫਿਰ ਹੋਰ ਵੀ ਨੁਕਸਾਨ ਜ਼ਿਆਦਾ ਹੋਣ ਦਾ, ਕਿਉਂਕਿ ਜਿੱਥੇ ਉਹਨੀ ਪਾਣੀ ਲੱਗੇ 'ਚ ਪੈਰ ਰੱਖਤਾ, ਕਣਕ ਉੱਥੇ ਖਤਮ ਹੀ ਹੁੰਦੀ ਤਕਰੀਬਨ। ਤੇ ਤਾਂ ਕਰਕੇ ਇੱਕ ਹੋਰ ਦੇਖਿਆ ਜੀ ਇਹਦਾ ਆਪਣਾ ਰੂਟਾਵੇਟਰ ਵਾਲੀ ਕਣਕ ਉੱਪਰ ਨੂੰ ਬਹੁਤ ਵੱਧਦੀ, ਜਾੜ ਨਹੀਂ ਮਾਰਦੀ ਜੀ। ਆਹ ਦੇਖੋ ਜੀ, ਹਲਾਂ ਨਾਲ ਬੀਜੀ ਵੀ ਕਣਕ, ਪਾਣੀ ਹਜੇ ਲੱਗਿਆ ਨਹੀਂ ਇਹਨੂੰ, ਰੌਣੀ ਕਰਕੇ ਬੀਜੀ ਵੀ, ਉੱਪਰ ਨੂੰ ਨਹੀਂ ਹੈਗੀ ਵਧੀ ਵੀ, ਥੱਲੇ ਹੀ ਥੱਲੇ ਹੀ ਜਾੜ ਜਿਹਾ ਮਾਰੀ ਜਾਂਦੀ। ਨਾਲੇ ਰੇਤ ਵਾਲਾ ਹੀ ਖੇਤ ਆ ਇਹ ਵੀ, ਬਹੁਤਾ ਤਕੜਾ ਵੀ ਨਹੀਂ ਹੈਗਾ। ਆਹ ਦੇਖੋ ਜੀ, ਦਿਖਾਉਂਦੇ ਤੁਹਾਨੂੰ ਕੋਲ ਤੇ ਐਨ। ਆਹ ਦੇਖੋ ਜੀ ਕਣਕ ਤਿੱਖੜ ਦੀ, ਦੋ ਜੀ ਦੋ ਦੋ ਤਿੰਨ ਤਿੰਨ ਡੱਕੇ ਲੱਗ ਪਏ ਜੀ ਹੁਣ। ਤੇ ਆਪਣੇ ਵਾਲੀ ਹੈ, ਆਪਣੇ ਵਾਲੀ ਜਾਂਦੀ ਜੀ ਐਨ ਉੱਪਰ ਨੂੰ ਹੈ, ਨਾਲੇ ਬਹੁਤੀ ਮੂੰਹ ਜਿਹਾ ਨੀ ਲੱਗਦੀ ਐਤਕੀ ਕਣਕ। ਇੱਕ ਤਾਂ ਬੀਜ ਵੀ ਵਿੱਚ ਵਿੱਚ ਦਾਣਾ ਖਾਧਾ ਹੋਦਾ ਜੀ ਸੁਸਰੀ ਨੇ, ਉਹਦੇ ਕਰਕੇ ਵੀ ਬਹੁਤੀ ਮੂੰਹ ਨਹੀਂ ਲੱਗਦੀ ਹੈਗੀ ਕਣਕ।
ਤੇ ਬਾਕੀ ਦੇਖਦੇ ਜਿਹੜਾ ਉੱਧਰ ਅਸੀਂ ਬੀਜਿਆ ਜੀ, ਉਹ ਦਾਣਾ ਐਨ ਸਾਫ਼ ਤਾ। ਜਿਹੜੀ ਅਸੀਂ ਕੱਲ੍ਹ ਬਿਜਾਈ ਕੀਤੀ 725 ਬੀਜ ਦੀ, ਉਹ ਨਹੀਂ ਤਾ ਕੋਈ ਵੀ ਦਾਣਾ ਖਾਧਾ ਵਾ, ਤਾਂ ਹੀ ਉੱਧਰ ਬੀਜਿਆ। ਇੱਕ ਤਾਂ ਗਾਹਾਂ ਨੂੰ ਫਿਰ ਨਹੀਂ ਬੀਜ ਗਵਾ ਹੋ ਜਾਣਾ ਤਾ ਜੀ। ਉਹ ਬੀਜ ਬਹੁਤ ਵਧੀਆ, ਪਿਛਲੇ ਸਾਲ ਅਸੀਂ ਉਹੀ ਬੀਜਿਆ ਵਾ ਤਾ, ਝਾੜ ਵਧੀਆ ਆਉਂਦਾ ਉਹਦਾ, ਪਰ ਉੱਦਾਂ ਦਾਣਾ ਮਾੜਾ ਜਿਹਾ ਬਰੀਕ ਹੁੰਦਾ। ਇਹਦਾ ਦਾਣਾ ਬਹੁਤ ਮੋਟਾ ਤਾ ਜੀ ਪਿਛਲੇ ਸਾਲ, ਐਤਕੀ ਲੱਗ ਜਾਣਾ ਪਤਾ ਝਾੜ ਪਰ ਵੀ ਕਿੱਦਾਂ ਦਾ ਹੁੰਦਾ। ਤੇ ਬਾਕੀ ਦਿਖਾਉਂਦੇ ਜੀ, ਚੱਲਦੇ ਕੰਮਕਾਰ ਦਿਖਾਵਾਂਗੇ ਅੱਜ। ਉਹ ਜੀ ਆਹ ਦੇਖੋ ਕਿੱਥੇ ਤੇ ਖੱਡ ਪਈ ਵੀ, ਐਦਾਂ ਕਰਦੇ ਜੀ ਚੂਹੇ ਤੰਗ। ਦੇਖੋ ਜੀ, ਰੇਤਾ ਹੀ ਰੇਤਾ ਕੱਢਿਆ ਪਿਆ ਕਣਕ 'ਚ ਸਾਰੀ 'ਚ। ਲੈ, ਕਿਆ ਕਰੇ ਜੀ ਉਰਾ ਹੁਣ ਜ਼ਿਮੀਂਦਾਰ। ਦੇਖ ਲਓ ਕਿੱਥੇ ਤੇ ਖੱਡ ਪਈ ਵੀ, ਕਿੱਥੇ ਨੂੰ ਨਿਕਲੀ ਵੀ। ਸਾਰਾ ਹੀ ਰੇਤਾ ਰੇਤਾ ਕੀਤਾ ਪਿਆ ਜੀ, ਐਨ ਚਿੱਟਾ ਰੇਤਾ ਜੀ। ਆ ਦੇਖੋ, ਥੱਲੇ ਤੇ ਪੱਟ ਪੱਟ ਕੇ ਚੂਹੇ ਨੇ ਕੀਤਾ ਵਾ। ਤੇ ਵਿੱਚੇ ਵਿੱਚ ਇੱਧਰ ਸ਼ਿਕਾਰੀ ਬੈਠੇ ਜੀ ਆਪਣੇ, ਅਸੀਂ ਅੜਾਉਂਦੇ ਨਹੀਂ ਹੈਗੇ ਜੀ ਇਹਨਾਂ ਨੂੰ। ਵਧੀਆ, ਸਾਰੇ ਚੂਹੇ ਚਾਹੇ ਆਪੇ ਚੱਕੀ ਜਾਂਦੇ ਇਹ। ਤੇ ਹਵਾ ਵੀ ਲੱਗ ਪਈ ਚੱਲਣ, ਬੱਦਲਵਾਈ ਜੀ ਵੀ ਹੁੰਦੀ ਹੈ ਕਈ ਦਿਨਾਂ ਦੀ। ਬਾਕੀ ਕਿਆਰੇ ਆਪਣੇ ਰਹਿ ਗਏ ਜੀ ਇੱਧਰ, ਉੱਧਰ ਹੀ ਖਾਦ ਲਾਤੀ ਪਰਲੀ ਸਾਈਡ ਦੋ ਕਿਆਰਿਆਂ ਨੂੰ, ਕਿਉਂਕਿ ਇਹ ਧਾਨਾਂ ਵਾਲਾ ਖੇਤ ਹੈ ਜੀ। 2 ਕੁ ਕਨਾਲ ਦੀ, 1.5 ਕਨਾਲ ਦੀ ਟਾਕੀ ਹੈ। ਯੂਰੀਆ ਇੱਥੇ ਪਹਿਲਾਂ ਹੀ ਸਿੱਟਤੀ, ਕਿਉਂਕਿ ਸਪਰੇਅ ਲੇਟ ਹੋ ਜਾਣੀ ਤੀ ਆਪਣੀ। ਇਹਨੂੰ ਬੱਤ ਆਊਂਗੀ ਤਾਂ ਫਿਰ ਸਿੱਧੀ ਸਪਰੇਅ ਕਰ ਦੇਵਾਂਗੇ। ਤੇ ਬਾਕੀ ਚੱਲਦੇ ਜੀ ਕੰਮਕਾਰ। ਤੇ ਉੱਧਰ ਲਾਣੀ ਜੀ ਮਸਰੀ ਨੂੰ ਵੀ ਖਾਦ ਆਪਣੀ, ਝੋਲੀ ਲਿਆ ਕੇ ਰੱਖੀ ਵੀ ਸੀ। ਬਸ ਮਸਰੀ ਨੂੰ ਲਾ ਦਈਏ ਨਾਲੇ ਖਾਦ। ਤੇ ਇੱਧਰਲੀ ਸਾਈਡ ਨੂੰ ਖੱਡਾਂ ਜਿਹੀਆਂ ਪੈਂਦੀਆਂ, ਉਹ ਵੀ ਇੱਕ ਵਾਰ ਦੇਖਣੀਆਂ, ਫੇਰ ਪੈ ਗਈ ਜੀ ਖੱਡ। ਲੋ ਜੀ, ਬਾਕੀ ਉੱਧਰ ਚੱਲਦਾ ਪਾਣੀ ਦਾ ਵੀ ਕੰਮ। ਤੇ ਵਿੱਚ ਹੀ ਇੱਧਰ ਆਪਾਂ ਵੱਟਾਂ ਪਾਤੀਆਂ ਜੀ, ਜਿਹੜਾ ਕੱਲ੍ਹ ਖੇਤ ਬੀਜਿਆ ਤਾ। ਤੇ ਹੁਣ ਬਸ ਸਿਰੇ ਜੇ ਮਿਲਾਣੇ ਰਹਿ ਗਏ, ਪੰਜ ਕੁ ਵੱਟਾਂ ਪਾਤੀਆਂ ਸੀ ਜੀ। ਤੇ ਬਾਕੀ ਉੱਧਰ ਇੱਕ ਖਾਲੀ ਜੀ ਸਵਾਰਨੀ। ਚਲੋ ਜੀ, ਕਰਦੇ ਹਾਂ ਕੰਮ, ਸਿਰੇ ਸੁਰੇ ਮਿਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਜੀ ਖੇਤ। ਵੱਟਾਂ ਵੁੱਟਾਂ ਦਿੱਤੀਆਂ ਆਪਾਂ ਸਵਾਰ, ਖਾਲੀ ਵੀ ਬਣਾਤੀ ਐਨ। ਆਪਣਾ ਹੁਣ ਕੰਮ ਗਿਆ ਜੀ ਨਿਬੜ। ਆਹ ਤਾਂ ਜੀ ਇੰਨੀ ਜਗ੍ਹਾ ਦੇਖ ਲਓ, ਆਹ ਬੂਟੇ ਦੇ ਇੱਧਰ ਇੱਧਰ ਆ ਸਾਰਾ, ਸਾਰੀ ਜਗ੍ਹਾ ਘਾਹ ਘੂਏ ਦਾ, ਇਹ ਵੀ ਆਪਾਂ ਵਿੱਚ ਰਲਾ ਲਿਆ। ਵਾਹ ਕੇ ਐਨ ਸਾਫ਼ ਜਿਹਾ ਹੋ ਗਿਆ ਨਾਲੇ। ਉੱਧਰ ਤਾਂ ਹੈਗੇ ਜੀ ਬੂਟੇ ਖੜ੍ਹੇ, ਐਵੇਂ ਕਿਸੇ ਦਾ ਕਾਹਨੂੰ ਨੁਕਸਾਨ ਕਰਨਾ, ਬੂਟੇ ਵੱਢ ਕੇ ਸਾਫ਼ ਹੋਣਾ ਤਾ ਉਹਨੇ। ਤੇ ਇੱਧਰਲੀ ਸਾਈਡ ਵੀ ਜੀ ਬੂਟੇ ਖੜ੍ਹੇ, ਇਹ ਵੀ ਨਹੀਂ, ਅਸੀਂ ਇਹ ਵੀ ਛੱਡਤਾ ਇੱਦੀ। ਤੇ ਬਾਕੀ ਆਪਣਾ ਅੱਜ ਫਾਈਨਲੀ ਕੰਮ ਨਿਬੜ ਗਿਆ ਜੀ ਬਿਜਾਈ ਵਾਲਾ। ਤੇ ਹੁਣ ਚੱਲਦੇ ਜੀ ਮੋਟਰ ਪਰ ਨੂੰ, ਉਹ ਸਾਹਮਣੇ ਆਪਣੀ ਮੋਟਰ ਹੈ ਜੀ।
ਤੇ ਜਾ ਕੇ ਹੁਣ ਉੱਧਰ ਪਾਣੀ ਪੂਣੀ ਦੇਖਦੇ ਆ। ਤੇ ਪਿਆਜ਼ ਵੀ ਲੱਗੇ ਵੇ ਜੀ ਲਾਣ ਅੱਜ, ਤਕਰੀਬਨ ਦੋ ਜਾਂ ਤਿੰਨ ਕਿਆਰੇ ਲੱਗ ਜਾਣੇ ਜੀ। ਬਾਕੀ ਚੱਲਦੇ ਉੱਧਰ, ਆਪਣਾ ਕਿਆਰਾ ਵੀ ਇੱਕ ਰਹਿ ਗਿਆ ਤਾ ਭਰਨੇ ਨੂੰ, ਜਾ ਕੇ ਦੇਖਦੇ ਜੀ, ਫਿਰ ਜਵੀ ਨੂੰ ਛੱਡਣਾ ਪਾਣੀ। ਲੋ ਜੀ, ਪਾਣੀ ਦਾ ਆਪਣਾ ਰਹਿ ਗਿਆ ਅੱਜ ਲਾਸਟ ਕਿਆਰਾ ਆਹ। ਆਪਣਾ ਤਕਰੀਬਨ ਹੁਣ ਸਾਰਾ ਪਾਣੀ ਆਪਣਾ ਲੱਗ ਗਿਆ। ਬਾਕੀ ਜਿਹੜੀ ਪਛੇਤੀ ਕਣਕ 872 ਤੇ ਇੱਕ 725 ਜਿਹੜੀ ਕੱਲ੍ਹ ਬੀਜੀ, ਬਸ ਇਹ ਹੈ ਵਾ ਪਾਣੀ ਵਾਲਾ ਰਹਿ ਗਿਆ। ਬਾਕੀ ਆਪਣਾ ਪਾਣੀ ਦਾ ਕੰਮ ਖਤਮ ਹੋ ਗਿਆ ਜੀ। ਤੇ ਇੱਧਰ ਯੂਰੀਆ ਕੱਲ੍ਹ ਪਾਤੀ ਤੀ ਅਸੀਂ, ਆਹ ਹੈ ਜੀ ਸਾਡਾ ਤਿਲਾਂ ਵਾਲਾ ਖੇਤ, ਇਹ 'ਚ ਅਸੀਂ ਯੂਰੀਆ ਪਾਤੀ। ਤੇ ਹੁਣ ਵਾਰੀ ਹੈਗੀ ਜੀ ਇਹਦੀ ਸਪਰੇਅ ਦੀ। ਸਪਰੇਅ ਕਰਾਂਗੇ ਜੀ ਹਫ਼ਤਾ ਕੁ ਰੁਕ ਕੇ, ਕਿਉਂਕਿ ਮਾੜਾ ਜਿਹਾ ਘਾਹ ਨੂੰ ਯੂਰੀਆ ਜੀ ਲੱਗ ਜਾਵੇ ਤੇ ਨਾਲੇ ਕਣਕ ਨੂੰ ਵੀ ਯੂਰੀਆ ਲੱਗ ਜੂਗੀ, ਮਾੜਾ ਜਿਹਾ ਘਾਹ ਬੜਾ ਬੜਾ ਹੋ ਜੂਗਾ, ਕਿਉਂਕਿ ਦਵਾਈ ਪੱਤੇ ਪਰ ਖੜ੍ਹਨੀ ਚਾਹੀਦੀ। ਤਾਂ ਕਰਕੇ ਫਿਰ ਲਾਵਾਂਗੇ ਜੀ ਇਹਨੂੰ ਯੂਰੀਆ, ਨਾ ਸੌਰੀ, ਸਪਰੇਅ ਕਰਾਂਗੇ ਜੀ ਫਿਰ ਇਹਨੂੰ। ਸਪਰੇਅ ਤੋਂ ਬਾਅਦ ਜਦੋਂ ਘਾਹ ਮਰ ਗਿਆ, ਫਿਰ ਇੱਕ ਛਿੱਟਾ ਮਾਰਨਾ ਜੀ ਇਹ 'ਚ ਯੂਰੀਏ ਦਾ, ਨਾਲ ਸਲਫਰ ਪਾ ਕੇ। ਕਿਉਂਕਿ ਹੁਣ ਅਸੀਂ ਯੂਰੀਏ ਨੂੰ ਪਾਣੀ ਲਾਏ ਤੇ ਪਾਤੀ, ਤੇ ਜਦੋਂ ਘਾਹ ਜਿਹਾ ਮਰ ਗਿਆ, ਪਹਿਲਾਂ ਪਾਣੀ ਲਾਣਾ, ਫਿਰ ਇਹਨੂੰ ਲਾਸਟ ਛਿੱਟਾ ਮਾਰਨਾ ਯੂਰੀਏ ਦਾ, ਕਿਉਂਕਿ ਬਹੁਤੀ ਖਾਦ ਹੀ ਪਾਉਂਦੇ ਨਹੀਂ ਹੈਗੇ, ਦੋ ਦੋ ਬੋਰੀਆਂ ਹੀ ਪਾਉਂਦੇ ਜੀ ਕਿੱਲੇ 'ਚ। ਐਤਕੀਂ ਬੂਟਿਆਂ ਕਰਕੇ ਜ਼ਿਆਦਾ ਪੈ ਜਾਣੀ, ਕਿਉਂਕਿ ਬੂਟਿਆਂ ਨੂੰ ਵੀ ਅਲੱਗ ਤੇ ਪਾਉਂਦੇ, ਵੈਸੇ ਕਣਕ 'ਚ ਤਾਂ ਬੋਰੀ ਬੋਰੀ ਓ ਪੈਂਦੀ। ਇੱਕ ਇੱਕ ਝੋਲੀ ਆਪਣੀ ਸਵਾ ਸਵਾ ਬੋਰੀ ਰੱਖ ਲਓ, ਇੱਕ ਇੱਕ ਝੋਲੀ ਪੂਰੇ ਇੱਕ ਕਿੱਲੇ 'ਚ ਪੈ ਜਾਂਦੀ। ਇੱਕ ਝੋਲੀ ਨਾਲ ਇੱਕ ਕਿੱਲੇ ਦੇ ਬੂਟੇ ਕਵਰ ਹੋ ਜਾਂਦੇ ਸਾਰੇ, ਮੁੱਠੀ ਮੁੱਠੀ ਬੂਟਿਆਂ ਨੂੰ ਪਾ ਦਈਦੀ। ਤੇ ਬਾਕੀ ਆਹ ਦੇਖੋ ਜੀ, ਜਦੋਂ ਅਸੀਂ ਕਣਕ ਬੀਜੀ ਤੀ, ਹਜੇ ਵੀ ਖਾਦ ਜੜ੍ਹਾਂ 'ਚ ਇੱਦੀ ਪਈ ਆਲੇ ਦੁਆਲੇ, ਜਾਣੀ ਕਿ ਜੜ੍ਹਾਂ 'ਚ ਨਹੀਂ ਖਿਲਾਰੀ ਵੀ, ਆਲੇ ਦੁਆਲੇ ਹੈ ਬੂਟਿਆਂ ਤੇ ਫੁੱਟ ਫੁੱਟ, ਕਿਉਂਕਿ ਇਹ ਹੈਗੇ ਛੋਟੇ ਬੂਟੇ, ਤਾਂ ਕਰਕੇ ਇਹਦੇ ਨੇੜੇ ਗਿਰੀ ਵੀ, ਬੜੇ ਬੂਟਿਆਂ ਦੇ ਮਾੜੇ ਜਿਹੇ ਦੂਰ ਗੇਰਦੇ। ਤੇ ਆਪਣਾ ਆਹ ਕਿਆਰਾ ਭਰ ਗਿਆ ਤਾ, ਇਹ ਕਿਆਰੇ ਦਾ ਹੀ ਪਾਣੀ ਕੱਢਤਾ ਜੀ ਆਹ ਪਿਛਲੀ ਸਾਈਡ ਨੂੰ, ਜਿਹੜੀ ਛੋਟੀ ਕਿਆਰੀ ਪਾਈ ਵੀ ਤੀ ਇੱਧਰ ਨੂੰ ਰੋਣਾ ਕਰਕੇ। ਤੇ ਨਾਲੇ ਇੱਕ ਖਾਦ ਇਹਨੂੰ ਅਸੀਂ ਲਾਤੀ ਯੂਰੀਆ। ਆਹ ਦੇਖੋ ਜੀ, ਸਵੇਰੇ ਯੂਰੀਆ ਸਿੱਟਤੀ ਤੀ ਇਹ 'ਚ ਅਸੀਂ। ਤੇ ਕਿਉਂਕਿ ਇਹ ਧਾਨਾਂ ਵਾਲਾ, ਉਹਦੇ ਕਰਕੇ ਇਹਨੂੰ ਬੱਤ ਨਹੀਂ ਆਉਣਾ ਤੇ ਸੌਖਾ। ਫਿਰ ਇਹ ਉੱਧਰ ਜਿਹੜਾ ਹੈਗਾ ਜੀ ਆਪਣਾ ਰੇਤੇ ਵਾਲਾ, ਉਹਨੂੰ ਪਰਸੋਂ ਚੌਥ ਤੱਕ ਯੂਰੀਆ ਗਿਰ ਜਾਣੀ ਉਹਦੇ ਵਿੱਚ, ਕਿਉਂਕਿ ਉਹਦਾ ਨਾਲ ਦੀ ਨਾਲੇ ਪਾਣੀ ਪੀ ਜਾਂਦਾ, ਰੇਤਾ ਹੀ ਆ ਉਹ।
ਤੇ ਇਹ ਭਰ ਕੇ ਜੀ ਫਿਰ ਚੱਲਦੇ ਉੱਧਰ ਨੱਕੇ ਕੀਤੇ ਵੇ ਸਿੱਧੇ ਜਵੀ ਨੂੰ ਲਾਣਾ ਜੀ। ਇੱਕ ਕਿਆਰਾ ਜਵੀ ਦਾ ਕੱਲ੍ਹ ਭਰਤਾ ਤਾ, ਇੱਕ ਅੱਜ ਭਰ ਦੇਣਾ। ਫਿਰ ਜਵੀ ਦਾ ਕੰਮ ਮੁਕਾ ਕੇ ਉਹਤੇ ਬਾਅਦ ਜੀ ਫਿਰ ਇੱਕ ਪਾਣੀ ਲਾਣਾ ਸੀ ਸਰ੍ਹੋਂ ਨੂੰ। ਸਰ੍ਹੋਂ ਆਪਣੀ ਪੂਰੀ ਫਲ ਪਰ ਹੁਣ, ਹੁਣ ਪਾਣੀ ਵੀ ਚਾਹੀਦਾ ਇਹਨੂੰ, ਜ਼ਰੂਰੀ ਹੈ, ਕਿਉਂਕਿ ਇੱਕੇ ਪਾਣੀ ਲਾਇਆ ਵਾ ਸੀ ਇਹਨੂੰ। ਅੱਜ ਤਕਰੀਬਨ ਇਹ 1.5 ਮਹੀਨੇ ਦੀ ਹੋ ਗਈ ਹੋਣੀ। ਤੇ ਬਾਕੀ ਉੱਧਰ ਦਿਖਾਉਂਦੇ ਜੀ ਮੋਟਰ ਪਰ ਜਾ ਕੇ। ਆਪਣੀ ਉੱਧਰ ਕਣਕ ਭਰ ਗਈ ਤੀ ਤੇ ਨੱਕਾ ਇੱਧਰ ਵਾਲਾ ਖੋਲ੍ਹਤਾ, ਉੱਧਰ ਵਾਲਾ ਬੰਦ ਕਰਿਆ ਹੈ ਜੀ, ਪਰਾਂ ਵਾਲਾ। ਤੇ ਬਾਕੀ ਹੁਣ ਇੱਧਰ ਨੂੰ ਨੱਕਾ ਮੋੜਤਾ ਜਵੀ ਨੂੰ। ਜਵੀ ਵੀ ਕਈ ਦਿਨ ਹੋ ਗਏ ਜੀ ਇਹਨੂੰ ਪਾਣੀ ਲਾਏ ਨੂੰ, ਪਾਣੀ ਮੰਗਦੀ ਤੀ ਹੁਣ ਜਵੀ। ਧਰਤੀ ਇਹ ਦੇਖ ਲਓ, ਐਨ ਚਿੱਟੀ ਹੋਈ ਪਈ ਤੀ। ਤੇ ਇੱਧਰ ਪਾਣੀ ਬਰਸੀਨ ਵੀ ਮੰਗਦਾ ਆਪਣਾ, ਬਰਸੀਨ ਨੂੰ ਦੇਖਦੇ ਆ ਹੁਣ, ਇਹਨੂੰ ਕੱਲ੍ਹ ਕੁੱਲ੍ਹ ਤੇ ਬਾਅਦ ਲਾਉਂਗੇ, ਕਿਉਂਕਿ ਇੱਧਰ ਤਾਏ ਹੋਣੀ ਚਲਾਣੀ ਮੋਟਰ, ਤਾਂ ਕਰਕੇ ਫਿਰ ਇੱਧਰ ਨੱਕੇ ਫਿਰ ਇੱਕ ਵਾਰੀ ਤਾਏ ਹੋਣੀ ਲਾ ਲਵੇ ਜੀ ਉੱਧਰ ਕਣਕ ਨੂੰ ਪਾਣੀ, ਫਿਰ ਇੱਧਰ ਨਹੀਂ, ਫਿਰ ਨੱਕੇ ਫਿਰ ਇੱਧਰ ਨੂੰ ਖੋਲ੍ਹੂੰਗੇ। ਹੁਣ ਨੱਕੇ ਪੱਕੇ ਵੇ ਆਪਣੇ, ਜੇ ਹੁਣ ਤਾਜ਼ੇ ਤਾਜ਼ੇ ਨੱਕੇ ਫਿਰ ਬਾਅਦ ਚੋਂ ਲੀਕ ਹੋਈ ਜਾਂਦੇ, ਕਿਉਂਕਿ ਪਾਣੀ ਇੱਥੇ ਤੇ ਜਾਣਾ ਜੀ ਆਹ ਖਾਲੀ ਚੋਂ ਸਿੱਧਾ ਉਹ ਜਾਣਾ ਜੀ ਥੱਲੜੇ ਖੇਤ ਚ ਨੂੰ। ਉੱਥੇ ਪੈਪ ਦੱਬਿਆ ਵਾ, ਉਹ ਸਰ੍ਹੋਂ ਕੋਲ ਤੇ ਥੱਲੇ ਨੂੰ ਉਤਰਦਾ ਪਾਣੀ, ਤੇ ਉਹ ਉੱਥੇ ਸਿੱਧੀ ਨਾਲ ਨਾਲ ਖਾਲੀ ਜਾ ਕੇ ਜੀ ਉਹ ਪੁੱਜਣਾ ਇਹਨੇ ਖੂੰਜੇ 'ਚ ਸਰ੍ਹੋਂ ਦੇ। ਤੇ ਇੱਧਰ ਆ ਗਈ ਜੀ ਗੋਲਡੀ ਵਾਲੀ ਕਣਕ, ਇਹ ਸੁੱਕੇ 'ਚ ਬੀਜੀ ਤੀ ਜਿਹੜੀ, ਇਹਨੂੰ ਵੀ ਪਾਣੀ ਲਾ ਤਾ ਗੋਲਡੀ ਨੇ। ਤੇ ਖਾਦ ਖੂਦ ਹਜੇ ਪਾਈ ਨਹੀਂ ਹੈਗੀ। ਤੇ ਬਾਕੀ ਬੂਟੇ ਇਹਦੇ ਵੀ ਪਟਾਣੇ ਵਾਲੇ ਹੋ ਗਏ ਵੇ। ਬਸ ਆਹ ਬਰਸਾਤ ਤੇ ਬਾਅਦ ਮੇਰੇ ਹਿਸਾਬ ਨਾਲ ਇਹਨੇ ਵੇਚ ਦੇਣੇ ਕਹਿੰਦਾ ਤਾ। ਫੇਰ ਲਾਊਂਗਾ ਜੀ ਪਲਾਟ ਮੁੜ ਕੇ ਫੇਰ ਇਕੱਠਾ। ਤੇ ਬਾਕੀ ਇੱਧਰ ਵਾਲੀ ਵੀ ਦੇ ਲੱਗ ਪਈ ਹਰਿਆਈ ਮਾਰਨ ਐਨ ਖੇਤ। ਇੱਕੋ ਦਿਨ ਦੀ ਬਿਜਾਈ ਹੈ ਜੀ ਇਹ। 333 ਬੀਜ ਹੈ ਸ਼੍ਰੀ ਰਾਮ ਵਾਲਿਆਂ ਦਾ, ਆਪਣਾ 872 ਹੈ। ਇੱਕੋ ਦਿਨ ਦੀ ਬਿਜਾਈ ਤੀ ਹੋਈ ਵੀ। ਤੇ ਆ ਗਏ ਜੀ ਆਪਣੇ ਬੂਟੇ, ਇਹ ਹੈਗੇ 3 ਸਾਲ ਦੇ ਹੋਣਾ ਹੀ ਨਹੀਂ ਫਰਵਰੀ 'ਚ, ਤੀਜਾ ਸਾਲ ਲੱਗਿਆ ਵਾ ਜਾਂ ਤਿੰਨ ਦੇ ਪੂਰੇ ਹੋਣਾ, ਫਿਰ ਚੌਥਾ ਲੱਗ ਜਾਣਾ ਇਹਨਾਂ ਨੂੰ। ਬੂਟੇ ਬਹੁਤ ਸੋਹਣੇ ਆ ਜੀ, ਇਹ ਵੀ ਬਹੁਤ ਵਧੀਆ ਤੁਰੇ ਬੂਟੇ। ਸਭ ਤੋਂ ਜ਼ਿਆਦਾ ਹੈਗਾ ਜੀ ਇਹਦੀ ਛੰਗਾਈ ਪਰ ਡਿਪੈਂਡ। ਇਹਦੀ ਛੰਗਾਈ ਦਾ ਜੀ ਰਿਜ਼ਲਟ ਕੱਢਿਆ ਤਾ ਅਸੀਂ ਇਹਦੇ ਵਿੱਚੋਂ।
ਤੇ ਜਿਹੜੀ ਆ ਸਿਰੇ ਵਾਲੀ ਲਾਈਨ ਹੈ ਜੀ, ਇਹ ਅਸੀਂ ਸਿਰਫ 5-5 ਫੁੱਟ ਤੱਕ ਛਾਂਗੀ ਤੀ ਇਹ ਦੂਜੇ ਸਾਲ 'ਚ। ਤੇ ਉਹ ਛਾਂਗੀ ਤੀ ਜੀ, ਜਿਹੜੀ ਉਹਦੇ ਨਾਲ ਵਾਲੀ ਹੈ, ਉਹ ਛਾਂਗੀ ਤੀ 7-7, 8-8 ਫੁੱਟ ਤੱਕ। ਤੇ ਉੱਧਰ ਵਾਲੀ ਛਾਂਗੀ ਤੀ ਮਾੜੀ ਜਿਹੀ, ਤੇ ਜਾਣੀ ਕਿ ਸਾਰੀਆਂ ਕੱਲੀ ਕੱਲੀ ਲਾਈਨ ਹੈ ਜੀ। ਇੱਧਰ ਤੇ ਸ਼ੁਰੂ ਹੋ ਗਏ ਤੇ ਆ ਸਭ ਤੇ ਘੱਟ ਛਾਂਗੀ ਤੀ, ਆਊ ਤੇ ਵੱਧ ਛਾਂਗੀ, ਆਊ ਤੇ ਵੱਧ, ਆਹ ਆਊ ਤੇ ਵੱਧ। ਤੇ ਸਭ ਤੇ ਮੋਟੀ ਇਹਨਾਂ ਚੋਂ ਆਹੀ ਲਾਈਨ ਹੋਈ ਵੀ, ਇੱਕ ਇਹ ਵਾਲੀ, ਇੱਕ ਆਹ ਵਾਲੀ, ਦੋ ਲਾਈਨਾਂ ਬਰਾਬਰ ਜਿਹੀਆਂ ਤੁਰੀਆਂ ਵਾ, ਦੋ ਮਾੜੀਆਂ ਜਿਹੀਆਂ ਦਬੀਆਂ ਵਾ, ਕਿਉਂਕਿ ਲੰਬਾਈ ਦੋ ਚਾਰਾਂ ਦੀ ਸੇਮ ਹੈ, ਮੋਟਾਈ 'ਚ ਫਰਕ ਪੈ ਗਿਆ ਵਾ। ਮੋਟਾਈ 'ਚ ਆ ਦੋਹੇ ਲਾਈਨਾਂ ਦੀ ਮੋਟਾਈ ਜ਼ਿਆਦਾ ਹੈ ਜੀ, ਉਹ ਦੋਹਾਂ ਦੀ ਘੱਟ ਹੈ ਇਹਨਾਂ ਦੋਹਾਂ ਲਾਈਨਾਂ ਤੋਂ। ਤਾਂ ਕਰਕੇ ਅਸੀਂ ਹੁਣ ਤਾਂ ਹੀ ਨਹੀਂ ਅਸੀਂ ਇੱਧਰ ਆ ਛਾਂਗੇ ਹੈਗੇ ਬੂਟੇ। ਇਹਦੀ ਦੂਏ ਸਾਲ 'ਚ ਛੰਗਾਈ ਕਰਨੀ ਸਿਰਫ ਉੱਥੇ ਤੱਕ, ਸਿਰਫ ਥੱਲੇ ਤੇ ਲੈ ਕੇ ਸਮਝ ਲਓ 5-5 ਫੁੱਟ ਤੱਕ ਛੰਗਾਈ ਕਰਾਣੀ ਇਹਦੀ ਦੂਏ ਸਾਲ 'ਚ ਵੀ। ਤੀਏ ਸਾਲ ਦੇ ਬੂਟਿਆਂ 'ਚ ਜਾਂ 3, 3.5 ਸਾਲ ਦੇ ਹੋ ਗਏ, ਫਿਰ ਆਪਾਂ ਕਰਾਵਾਂਗੇ ਇਹਦੀ ਛੰਗਾਈ। ਚੌਥੇ 'ਚ ਤਾਂ ਪਟਾਏ ਹੋ ਜਾਂਦੇ ਜੀ ਬੂਟੇ। ਤੇ ਬਾਕੀ ਚੱਲਦੇ ਜੀ ਕੰਮਕਾਰ। ਤੇ ਆ ਰਹਿ ਗਿਆ ਜਵੀ ਦਾ ਆਪਣਾ ਕਿਆਰਾ, ਅੱਧਾ ਭਰ ਗਿਆ, ਕਿਉਂਕਿ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ, ਦੂਜਾ ਪਾਣੀ ਇਹਦਾ। ਤੇ ਜਵੀ ਵੀ ਖਾਦ ਲਾਤੀ ਵੀ ਇਹਨੂੰ, ਜਵੀ ਵਧੀਆ ਹੋ ਗਈ, ਹੁਣ ਪਾਣੀ ਮੰਗਦੀ ਉਹਦੀ, ਕਿਉਂਕਿ ਆ ਦੇਖੋ ਜੀ ਉੱਪਰ ਤੇ ਪੱਤੇ ਵੀ ਐਨ ਬਟੇ ਜਿਹੇ ਖਾਣ ਲੱਗ ਪਏ ਤੇ। ਬਾਕੀ ਸਰ੍ਹੋਂ ਵੀ ਆਪਣੀ ਪਾਣੀ ਮੰਗਦੀ ਹੈ, ਸਰ੍ਹੋਂ ਨੂੰ ਦੇਖਦੇ, ਸਰ੍ਹੋਂ ਨੂੰ ਲਾਵਾਂਗੇ ਪਾਣੀ ਬਾਅਦ 'ਚ। ਬਾਕੀ ਆਪਣੀ ਵੀਡੀਓ ਅੱਜ ਦੀ ਇੱਥੇ ਤੱਕ ਤੇ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਦੇ ਕਰੋ ਜੀ, ਹੱਥ ਜੋੜ ਕੇ ਬੇਨਤੀ ਹੈ। ਬਾਕੀ ਕੋਈ ਗਲਤੀ ਹੋ ਗਈ ਤਾਂ ਕਮੈਂਟ 'ਚ ਦੱਸ ਦੇ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।